ਮਾਤਾਵਾਂ, ਭੈਣਾਂ, ਬੱਚੀਆਂ ਤੇ ਬਹੁਤ ਸਾਰੇ ਇਸ ਮੋਰਚੇ ਦੇ ਵਿੱਚ ਆਪਣੀ ਹਾਜ਼ਰੀ ਭਰਨ ਆਏ ਪਤਵੰਤੇ ਸੱਜਣ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜਗਜੀਤ ਸਿੰਘ ਜੀ ਡੱਲੇਵਾਲ ਜੋ ਬਾਈ ਦਿਨ ਹੋ ਗਏ ਨੇ, ਜਿਵੇਂ ਕਿ ਮੰਚ ਤੋਂ ਦੱਸਿਆ ਗਿਆ, ਭੁੱਖੇ ਬੈਠੇ ਨੇ। ਇਹ ਜਿੱਦ ਨਹੀਂ ਹੈ, ਇਹਨੂੰ ਜਿੱਦ ਨਹੀਂ ਕਹਿੰਦੇ, ਇਹਨੂੰ ਸਿਰੜ ਕਹਿੰਦੇ ਆ। ਇਹ ਸਿਰੜ ਹੁੰਦਾ ਹੈ ਔਰ ਐਸਾ ਸਿਰੜ ਕਿਸੇ ਸਮੇਂ ਭਾਈ ਦਰਸ਼ਨ ਸਿੰਘ ਜੀ ਫੇਰੂਮਾਨ ਨੇ ਵੀ ਦਿਖਾਇਆ ਸੀ ਔਰ ਉਹਨਾਂ ਦੀ ਸ਼ਹਾਦਤ ਹੋਈ ਸੀ। ਅਸੀਂ ਕਿਹੋ ਜਿਹੇ ਲੋਕਤੰਤਰਕ ਦੇਸ਼ ਦੇ ਵਿੱਚ ਰਹਿ ਰਹੇ ਹਾਂ, ਸਮਝ ਨਹੀਂ ਆਉਂਦਾ, ਜਿੱਥੇ ਆਪਣੀਆਂ ਵਾਜਬ ਮੰਗਾਂ ਦੇ ਲਈ ਆਪਣੀਆਂ ਜ਼ਿੰਦਗੀਆਂ ਦਾਅ ਤੇ ਲਾਉਣੀਆਂ ਪੈਂਦੀਆਂ ਨੇ, ਜਿਵੇਂ ਭਾਈ ਡੱਲੇਵਾਲ ਸਾਹਿਬ ਲਾ ਰਹੇ ਆ। ਇਹ ਜਿਹੜਾ ਦੇਸ਼ ਹੈ, ਮੈਂ ਇਕੱਲੀ ਪੰਜਾਬ ਦੀ ਗੱਲ ਨਾ ਕਰਾਂ, ਇਹ ਜਿਹੜਾ ਦੇਸ਼ ਹੈ ਇਹ ਐਗਰੀਕਲਚਰ ਬੇਸਡ ਦੇਸ਼ ਹੈ। ਜੇ ਖੇਤੀ ਜਿਉਂਦੀ ਹੈ ਤੇ ਦੇਸ਼ ਜਿਉਂਦਾ ਹੈ, ਤੇ ਜੇ ਖੇਤੀ ਮਰਦੀ ਹੈ ਦੇਸ਼ ਵੀ ਜਿਉਂਦਾ ਨਹੀਂ ਰਹੇਗਾ। ਔਰ ਇਹ ਗੱਲ ਵਿਦਵਾਨ ਸਮਝਦੇ ਹੈ, ਬੱਚਾ ਬੱਚਾ ਸਮਝਦਾ, ਜਿਹੜਾ ਸਿਆਣਾ ਸਮਝਦਾਰ ਹੈ। ਪਰ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਸਰਕਾਰਾਂ ਨਹੀਂ ਸਮਝ ਰਹੀਆਂ। ਮੈਂ ਅੱਜ ਇਸ ਲਈ ਆਇਆ ਕਿਉਂਕਿ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਜਿੱਥੇ ਇੱਕ ਕਿਸਾਨਾਂ ਦੇ ਸੰਘਰਸ਼ੀਲ ਆਗੂ ਨੇ, ਉੱਥੇ ਨਾਮ ਬਾਣੀ ਨਾਲ ਜੁੜੇ ਗੁਰਸਿੱਖ ਵੀ ਨੇ। ਔਰ ਅਸੀਂ ਅਰਦਾਸ ਕਰਦੇ ਹਾਂ ਰੋਜ਼ ਕਿ ਸੱਚੇ ਪਾਤਸ਼ਾਹ ਸਿੱਖ ਦਾ ਸਿਦਕ ਸਿੱਖੀ ਕੇਸਾਂ ਸੁਆਸਾਂ ਸੰਗ ਨਿਭੇ। ਬੜੀ ਹੈਰਾਨੀ ਵਾਲੀ ਗੱਲ ਹੈ ਕਿ ਅੱਜ ਬਾਈ ਦਿਨ ਹੋ ਗਏ ਬੈਠੇ ਹਾਂ, ਪਰ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਪੰਜਾਬ ਦੇ ਵਿੱਚ ਵੀਹ ਮੈਂਬਰ ਪਾਰਲੀਮੈਂਟ ਹੈ, ਤੇਰਾਂ ਲੋਕ ਸਭਾ ਦੇ ਔਰ ਸੱਤ ਰਾਜ ਸਭਾ ਦੇ, ਜਿਨ੍ਹਾਂ ਦੇ ਵਿੱਚੋਂ ਉੱਨੀ ਐਮਪੀ ਪਾਰਲੀਮੈਂਟ ਦੇ ਵਿੱਚ ਹਾਜ਼ਰੀ ਲਵਾ ਰਹੇ ਨੇ, ਲਵਾ ਸਕਦੇ ਨੇ।
ਪਰ ਜੇ ਇਹ ਸਾਰੇ ਇਕੱਠੇ ਹੋ ਕੇ ਬੋਲਣ ਤੇ ਮੈਂ ਸਮਝਦਾ ਕਿ ਇਹ ਜਿਹੜੀਆਂ ਮੰਗਾਂ ਨੇ, ਇਹਨਾਂ ਨੂੰ ਮੰਨਣ ਦੇ ਲਈ ਸਰਕਾਰ ਜਿਹੜੀ ਹੈ ਜ਼ਰੂਰ ਮਜਬੂਰ ਹੋਏਗੀ। ਆ ਕੁਝ ਹੀ ਕਦਮਾਂ ਦੇ ਉੱਤੇ ਬਾਰਡਰ ਹੈ ਤੇ ਬਾਰਡਰ ਤੋਂ ਪਾਰ ਹਰਿਆਣਾ ਹੈ, ਉਹ ਵੀ ਸਾਡਾ ਹੀ ਹੈ ਔਰ ਉਹਦੇ ਵੀ ਐਮਪੀ ਨੇ, ਉਹ ਵੀ ਪੰਜਾਬ ਹੀ ਹੈ। ਤੇ ਪੰਜਾਬੀ ਤਾਂ ਇੱਕ ਦਹਾੜ ਮਾਰਦੇ ਸੱਚੇ ਮਨੋਂ, ਸੱਚੇ ਦਿਲੋਂ ਤੇ ਦਿੱਲੀ ਹਿੱਲ ਜਾਂਦੀ ਹੈ। ਤੇ ਜੇ ਇੰਨੇ ਪਾਰਲੀਮੈਂਟ ਮੈਂਬਰ ਪੰਜਾਬ ਤੇ ਹਰਿਆਣਾ ਦੇ ਮਿਲ ਕੇ ਵੀ ਜੇ ਪਾਰਲੀਮੈਂਟ 'ਚ ਇਕੱਠਿਆਂ ਬੋਲ ਪੈਣ ਤੇ ਮੈਨੂੰ ਲੱਗਦਾ ਹੈ ਕਿ ਪਾਰਲੀਮੈਂਟ ਦੀਆਂ ਕੰਧਾਂ 'ਚ ਦਰਾੜ ਆ ਜਾਊਗੀ। ਔਰ ਉਹਨਾਂ ਨੂੰ ਬੋਲਣਾ ਚਾਹੀਦਾ, ਕਿਉਂਕਿ ਇਹ ਕੇਵਲ ਇੱਕ ਜ਼ਿੰਦਗੀ ਦਾ ਮਸਲਾ ਨਹੀਂ ਹੈ, ਇਹ ਸਾਰੇ ਭਾਰਤ ਦੇ ਕਿਸਾਨਾਂ ਦੇ, ਕਿਸਾਨਾਂ ਦੇ ਬੱਚਿਆਂ ਦੀ ਔਰ ਜਿਹੜੇ ਕਿਸਾਨੀ ਦੇ ਉੱਤੇ ਨਿਰਭਰ ਹੈ, ਚਾਹੇ ਉਹ ਛੋਟਾ ਦੁਕਾਨਦਾਰ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਵਪਾਰੀ ਹੈ, ਬਿਜ਼ਨਸਮੈਨ ਹੈ, ਸਾਰੇ ਖੇਤੀ ਦੇ ਉੱਤੇ ਨਿਰਭਰ ਜ਼ਿੰਦਗੀ ਜਿਉਂਦੇ ਹੈ। ਸਾਰਿਆਂ ਦੀ ਜ਼ਿੰਦਗੀ ਦਾ ਸਵਾਲ ਹੈ। ਅੱਜ ਤੁਸੀਂ ਖੇਤੀ ਨੂੰ ਮਨਫੀ ਕਰਦੇ ਹੋ, ਵੱਡੀਆਂ ਵੱਡੀਆਂ ਫੈਕਟਰੀਆਂ, ਵੱਡੇ ਵੱਡੇ ਜਿਹੜੇ ਅਦਾਰੇ ਹੈ, ਇਹ ਦੇਸ਼ ਦੀ ਜੀਡੀਪੀ ਨੂੰ ਸੰਭਾਲ ਨਹੀਂ ਸਕਣਗੇ। ਆ ਪਿੱਛੇ ਕਰੋਨਾ ਕਾਲ ਆਇਆ, ਜਿਹੜੇ ਕੰਟਰੀ ਇੰਡਸਟਰੀ ਬੇਸਡ ਸੀ, ਟੂਰਿਜ਼ਮ ਬੇਸਡ ਸੀ, ਉਹਨਾਂ ਦੀ ਇਕਨੋਮੀ ਹਿੱਲ ਗਈ। ਭਾਰਤੀ ਇੱਕ ਦੇਸ਼ ਸੀ, ਪੰਜਾਬ ਹਰਿਆਣਾ ਹੀ ਇੱਕ ਐਸੇ ਸਟੇਟ ਸੀ ਜਿਨ੍ਹਾਂ ਦੀ ਇਕਨੋਮੀ ਨੂੰ ਬਹੁਤਾ ਫਰਕ ਨਹੀਂ ਪਿਆ, ਕਿਉਂਕਿ ਖੇਤੀ ਪ੍ਰਧਾਨ ਸੂਬੇ ਤੇ ਖੇਤੀ ਪ੍ਰਧਾਨ ਦੇਸ਼ ਹੈ। ਦੇਸ਼ ਦੇ ਵੱਡੇ ਨੇਤਾਵਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਜੇ ਖੇਤੀ ਬਚੇਗੀ ਤੇ ਮੁਲਕ ਬਚੇਗਾ, ਜੇ ਖੇਤੀ ਨਾ ਬਚੀ ਤੇ ਫਿਰ ਕੋਈ ਵੀ ਨਹੀਂ ਬਚਣਾ ਹੈ। ਇਸ ਮੋਰਚੇ ਦੇ ਵਿੱਚ ਮੈਂ ਸਮਝਦਾ ਕਿ ਸਾਰੇ ਵਰਗਾਂ ਦੀ ਸ਼ਮੂਲੀਅਤ ਇਸ ਲਈ ਜ਼ਰੂਰੀ ਹੈ ਕਿਉਂਕਿ ਸਾਰੇ ਹੀ ਅਸੀਂ ਖੇਤਾਂ ਦੇ ਵਿੱਚ ਪੈਦਾ ਹੋਏ ਅਨਾਜ ਦੇ ਉੱਤੇ ਨਿਰਭਰ ਹੋ ਕੇ ਜ਼ਿੰਦਗੀ ਜਿਉਂਦੇ ਹਾਂ, ਚਾਹੇ ਮਜ਼ਦੂਰ ਹੈ, ਚਾਹੇ ਦਿਹਾੜੀਦਾਰ ਹੈ, ਚਾਹੇ ਅਸੀਂ ਛੋਟੇ ਦੁਕਾਨਦਾਰ ਹੈ, ਚਾਹੇ ਅਸੀਂ ਵਪਾਰੀ ਹੈ, ਚਾਹੇ ਕਿਸੇ ਵੀ ਖਿੱਤੇ ਫਿਰਕੇ ਜਾਤ ਕੁਲ ਮਜ਼ਹਬ ਨਾਲ ਸੰਬੰਧ ਰੱਖਦੇ ਹਾਂ, ਸਾਨੂੰ ਸਾਰਿਆਂ ਨੂੰ ਇਸ ਮੋਰਚੇ ਦਾ ਹਿੱਸਾ ਬਣਨਾ ਚਾਹੀਦਾ ਹੈ। ਕਿਉਂਕਿ ਜੇ ਸਾਡੀਆਂ ਮੰਗਾਂ ਜਿਹੜੀਆਂ ਨੇ, ਜੋ ਵਾਜਬ ਵੀ ਹੈ, ਜਾਇਜ਼ ਵੀ ਹੈ, ਜੇ ਮੰਨੀਆਂ ਜਾਂਦੀਆਂ ਨੇ, ਇੱਥੇ ਖੇਤੀ ਜਿਹੜੀ ਹੈ ਉੱਨਤ ਹੋਏਗੀ। ਖੇਤੀ ਉੱਨਤ ਹੋਏਗੀ ਤੇ ਸਾਰੇ ਸੈਕਟਰ ਜਿਹੜੇ ਹੈ ਉਹ ਡਿਵੈਲਪ ਹੋਣਗੇ, ਸਾਰੇ ਸੈਕਟਰ ਜਿਹੜੇ ਹੈ ਉਹ ਉੱਨਤ ਹੋਣਗੇ। ਤੇ ਜੇ ਖੇਤੀ ਕਮਜ਼ੋਰ ਕਰ ਲਈ ਤੇ ਕੋਈ ਵੀ ਸੈਕਟਰ ਜਿਹੜਾ ਹੈ ਉਹ ਉੱਠ ਨਹੀਂ ਸਕੇਗਾ।
ਅੰਤ ਦੇ ਵਿੱਚ ਮੈਂ ਫੇਰ ਖਾਸ ਤੌਰ ਦੇ ਉੱਤੇ, ਕਿਉਂਕਿ ਸਾਡਾ ਪੰਜਾਬ ਰੀਜਨ ਹੈ, ਇਸ ਕਰਕੇ ਪੰਜਾਬ ਦੇ ਔਰ ਹਰਿਆਣਾ ਦੇ, ਯੂਪੀ ਦੇ, ਵੈਸੇ ਤਾਂ ਜਿੰਨੇ ਵੀ ਦੇਸ਼ ਦੇ ਐਮਪੀ ਨੇ, ਖਾਸ ਤੌਰ ਤੇ ਜਿਹੜੇ ਕਿਸਾਨਾਂ ਦੇ ਮਜ਼ਦੂਰਾਂ ਦੇ ਪੁੱਤਰ ਨੇ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਪਾਰਲੀਮੈਂਟ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਉਠਾਉਣ ਕਿ ਪੰਜਾਬ ਤੇ ਹਰਿਆਣੇ ਦੇ ਐਮਪੀ ਜਿਹੜੇ ਹੈ ਇਹ ਇਕੱਠੇ ਹੋ ਕੇ ਆਵਾਜ਼ ਜ਼ਰੂਰ ਉਠਾਉਣ, ਤਾਂ ਹੀ ਸਾਡੀ ਜਿਹੜੀ ਆ ਆਵਾਜ਼ ਸੁਣੀ ਜਾਏਗੀ। ਔਰ ਭਾਈ ਡੱਲਾ ਡੱਲੇ ਸਾਹਿਬ ਜੀ, ਡੱਲੇਵਾਲ ਸਾਹਿਬ ਜਿਹੜੇ ਨੇ ਸਾਡੇ ਸਤਿਕਾਰਯੋਗ ਭਾਈ ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਦੀ ਜ਼ਿੰਦਗੀ ਨੂੰ ਅਸੀਂ ਬਚਾ ਪਾਵਾਂਗੇ। ਨਹੀਂ ਤਾਂ ਅਸੀਂ ਇੱਕ ਅਨਮੋਲ ਸੰਘਰਸ਼ਸ਼ੀਲ ਆਗੂ ਜਿਹੜਾ ਹੈ ਉਹ ਗੁਆ ਦੇਣਾ। ਔਰ ਇੱਕ ਗੱਲ ਚੇਤੇ ਰੱਖਣੀ ਹੈ, ਸੰਘਰਸ਼ ਜਿਹੜੇ ਨੇ ਉਹ ਸਿਆਣੇ ਸੂਝਵਾਨ ਆਗੂਆਂ ਦੇ ਸਿਰਾਂ ਦੇ ਉੱਤੇ ਚੱਲਦੇ ਹੁੰਦੇ ਨੇ। ਸਾਧ ਸੰਗਤ 'ਚ ਜੇ ਸਿਆਣਾ ਆਗੂ ਹੋਵੇ ਤੇ ਉਹ ਸੰਘਰਸ਼ ਨੂੰ ਬੁਲੰਦੀਆਂ ਤੇ ਲੈ ਜਾਂਦਾ ਹੈ, ਤੇ ਜੇ ਸੰਘਰਸ਼ ਆਗੂ ਹੀਣਾ ਹੋ ਜਾਏ ਤੇ ਜੇ ਆਗੂ ਨਾ ਹੋਵੇ ਤੇ ਫਿਰ ਸੰਘਰਸ਼ ਜਿਹੜੇ ਨੇ ਉਹ ਫੇਲ ਹੋ ਜਾਂਦੇ ਨੇ। ਪਰ ਮੈਨੂੰ ਮਾਣ ਹੈ ਆਪਣੇ ਇਤਿਹਾਸ ਦੇ ਉੱਤੇ। ਸਾਡਾ ਇਤਿਹਾਸ ਸਾਨੂੰ ਦੱਸਦਾ ਹੈ ਕਿ ਜਦੋਂ ਇੱਕ ਜੰਗ ਦੇ ਵਿੱਚ ਤੋਪ ਦਾ ਪਹੀਆ ਟੁੱਟ ਗਿਆ ਸੀ ਤੇ ਇੱਕ ਸਿੱਖ ਨੇ ਉਸ ਪਹੀਏ ਦੀ ਜਗ੍ਹਾ ਦੇ ਉੱਤੇ ਮੋਢਾ ਦਿੱਤਾ, ਗੋਲਾ ਚੱਲਿਆ ਤੇ ਉਸ ਸਿੱਖ ਦੇ ਵੀ ਪਰਖਚੇ ਉੱਡੇ ਸੀ, ਪਰ ਕਿਲੇ ਦੀ ਕੰਧ ਨਹੀਂ ਸੀ ਟੁੱਟੀ ਤੇ ਉਸੇ ਵੇਲੇ ਦੂਜੇ ਸਿੱਖ ਨੇ ਆ ਕੇ ਉਸ ਧੁਰੇ ਦੇ ਅੱਗੇ ਜਿਹੜਾ ਆਪਣਾ ਮੋਢਾ ਦੇ ਦਿੱਤਾ ਸੀ, ਉਹ ਸ਼ਹੀਦ ਹੋਇਆ ਤੇ ਤੀਜੇ ਸਿੱਖ ਨੇ ਮੋਢਾ ਦਿੱਤਾ ਸੀ, ਉਹ ਸ਼ਹੀਦ ਹੋਇਆ ਤੇ ਚੌਥੇ ਸਿੱਖ ਨੇ ਮੋਢਾ ਦਿੱਤਾ ਸੀ। ਇਹ ਸਾਡਾ ਇਤਿਹਾਸ ਹੈ, ਸਾਡੀ ਵਿਰਾਸਤ ਹੈ ਔਰ ਸਾਡਾ ਇਤਿਹਾਸ, ਸਾਡੀ ਵਿਰਾਸਤ ਜਿਹੜੀ ਹੈ ਇਹ ਸਾਨੂੰ ਜਿਉਂਦਿਆਂ ਰੱਖਦੀ ਹੈ, ਸਾਨੂੰ ਸੰਘਰਸ਼ ਕਰਨਾ ਸਿਖਾਉਣਾ ਸਿਖਾਉਂਦੀ ਹੈ, ਸਾਨੂੰ ਲੜਨਾ ਸਿਖਾਉਂਦੀ ਹੈ, ਸਾਨੂੰ ਮਰਨਾ ਵੀ ਸਿਖਾਉਂਦੀ ਹੈ ਔਰ ਸਾਨੂੰ ਕਾਮਯਾਬ ਹੋਣਾ ਵੀ ਸਿਖਾਉਂਦੀ ਹੈ। ਮੈਂ ਅੰਤ ਦੇ ਵਿੱਚ ਅਕਾਲ ਪੁਰਖ ਦੇ ਅੱਗੇ ਇਹੋ ਹੀ ਅਰਦਾਸ ਕਰਦਾ ਕਿ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਉਹ ਤੰਦਰੁਸਤੀ ਬਖਸ਼ਣ ਔਰ ਹਿੰਮਤ ਬਖਸ਼ਣ ਇਸ ਸੰਘਰਸ਼ ਦੇ ਵਿੱਚ ਲੜਨ ਦੀ, ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਨ ਦੀ ਔਰ ਇਸ ਸੰਘਰਸ਼ ਦੇ ਵਿੱਚ ਫਤਿਹ ਪ੍ਰਾਪਤ ਕਰਕੇ ਕਾਮਯਾਬੀ ਨਾਲ ਬਾਹਰ ਆਉਣ ਲਈ ਅਕਾਲ ਪੁਰਖ ਆਪਣਾ ਮਿਹਰ ਭਰਿਆ ਹੱਥ ਰੱਖੇ। ਮੈਂ ਅਰਦਾਸ ਕਰਦਾ ਹਾਂ। ਆਪ ਸਾਰੀ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜਥੇਦਾਰ ਜੀ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦੀਆਂ ਬੇਸ਼ਕੀਮਤੀ ਵਿਚਾਰਾਂ ਆਪ ਸਭ ਨੇ ਸੁਣੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸੋ ਚੱਲਦੇ ਪੰਡਾਲ ਨੂੰ ਆਪਾਂ ਮਾਈਕ ਦੀ ਕਾਰਵਾਈ ਭਲਾ ਰੋਕ ਦਿੰਨੇ ਆ ਸਮੇਂ ਤੇ ਆ ਕੇ, ਪਰ ਸਟੇਜ ਹੈ ਜਿਹੜੀ ਉਹ ਕਦੇ ਵੀ ਰੁਕੀ ਨਹੀਂ, ਦਿਨ ਰਾਤ ਇਸੇ ਤਰ੍ਹਾਂ ਪੰਡਾਲ ਭਰੇ ਰਹਿੰਦੇ ਆ। ਚਾਹ ਪਾਣੀ ਪੀਣਾ ਹੈ, ਇੱਥੇ ਹੀ ਪੰਡਾਲ ਦੇ ਵਿੱਚ ਰਹਿਣਾ, ਕਿਸੇ ਨੇ ਜਾਣਾ ਨਹੀਂ ਪੰਡਾਲ ਛੱਡ ਕੇ।
ਬੇਨਤੀ ਕਰਦੇ ਹਾਂ ਸਾਡੇ ਯੂਥ ਨੂੰ, ਸਾਡੇ ਸਾਰੇ ਕਿਸਾਨਾਂ ਨੂੰ, ਬਹੁਤ ਵੱਡੀਆਂ ਗਿਣਤੀਆਂ ਦੇ ਵਿੱਚ ਪਹੁੰਚ ਰਹੇ ਹੋ। ਰਾਤ ਸਮੇਂ ਵੀ ਹਾਜ਼ਰੀਆਂ ਵੱਡੀ ਗਿਣਤੀ ਦੇ ਵਿੱਚ ਲਵਾਈਏ। ਜਿਸ ਤਰ੍ਹਾਂ ਕਾਕਾ ਸਿੰਘ ਕੋਟੜਾ ਪਹਿਲਾਂ ਦੱਸ ਕੇ ਗਏ ਹੈ ਵੀ ਇੱਥੋਂ ਦੇ ਇੰਟੈਲੀਜੈਂਸੀ ਮੋਰਚੇ ਦੇ ਵਿੱਚ ਵੜ ਕੇ ਵੀਡੀਓ ਬਣਾ ਬਣਾ ਕੇ ਰਿਪੋਰਟ ਇਕੱਠੀ ਕਰਕੇ ਲੈ ਜਾ ਰਹੀ ਹੈ। ਉਹਨਾਂ ਦਾ ਇਹੀ ਹੁੰਦਾ ਹੈ ਵੀ ਸਟੇਜ ਤੱਕ ਗਿਣਤੀ ਕਿੰਨੀ ਕੁ ਹੈ ਤੇ ਰਾਤ ਨੂੰ ਕਿੰਨੀ ਕੁ ਸਮਾਪਤ ਹੋ ਕੇ ਰਹਿ ਜਾਂਦੀ ਹੈ। ਸੋ ਇਹ ਇੰਟੈਲੀਜੈਂਸੀ ਨੂੰ, ਭਾਰਤ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਥੋਂ ਕਿਸੇ ਸਮੇਂ ਵੀ ਜਿਹੜੀ ਆਮਦ ਸਾਡੀ ਨਹੀਂ ਘਟਣੀ। ਕਿਸੇ ਵੀ ਕੀਮਤ ਤੇ ਜੇਕਰ ਕੋਈ ਸਾਨੂੰ ਕਹੇ ਵੀ ਇਹਨੂੰ ਡਿਸਟਰਬ ਕਰਕੇ ਮੋਰਚੇ ਨੂੰ ਚੱਕ ਦਿਆਂਗੇ, ਇਹ ਭੁੱਲ ਜਾਓ ਤੁਸੀਂ। ਇਸੇ ਤਰ੍ਹਾਂ ਰਹਿਣੀ ਹੈ। ਸਾਰੇ ਨੌਜਵਾਨ ਰਾਤ ਨੂੰ ਵੀ ਇਸੇ ਤਰ੍ਹਾਂ।